ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਪਿੰਡ ਪਾਇਲ ਵਿੱਚ ਸਰਦਾਰ ਕਰਮ ਸਿੰਘ ਬੋਪਾਰਾਏ ਜੀ ਕੋਲ, ਜਿਨ੍ਹਾਂ ਨੂੰ ਅਸੀਂ ਭੂ ਅਸਤਰ ਪਵਾ ਕੇ ਗਏ ਸੀ ਤੇ ਉਹਨਾਂ ਕੋਲੋਂ ਅੱਜ ਆਪਾਂ ਜਾਣਦੇ ਜੀ ਉਹਨਾਂ ਨੂੰ ਕੀ ਰਿਜ਼ਲਟ ਆਇਆ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਸਾਹਿਬ, ਤੁਹਾਨੂੰ ਦੱਸੋਗੇ ਤੁਸੀਂ ਵੀ ਕਿਹੜੀ ਕਿਹੜੀ ਜਗ੍ਹਾ ਤੇ ਭੂ ਅਸਤਰ ਤੁਸੀਂ ਪਾਇਆ ਸੀ ਜਿਹੜਾ ਤੁਹਾਨੂੰ ਦਿੱਤਾ ਸੀ ਅਸੀਂ?
ਅਸੀਂ ਇਹ 3 ਕਿੱਲੇ ਬੀਜੇ ਸੀਗੇ ਜੀ।
ਅੱਛਾ ਜੀ।
ਮੱਕੀ ਦੇ।
ਠੀਕ ਹੈ ਜੀ।
ਇਹਨਾਂ ਦੇ ਤਿੰਨਾਂ 'ਚ ਰਲਾ ਕੇ ਯੂਰੀਏ 'ਚ ਪਾਇਆ ਸੀਗਾ, ਬਾਕੀ ਮਿੱਟੀ 'ਚ ਮਿਕਸਚਰ ਕਰਕੇ। ਇਹਦਾ ਦੇਖ ਲਓ 8 ਕੁ ਵਿੱਘੇ ਥਾਂ ਹੋਊ ਮਸੀਂ।
ਅੱਛਾ ਜੀ।
ਹਾਂ, 81 ਕੁਇੰਟਲ ਇਹ 'ਚੋਂ ਨਿਕਲਿਆ ਇਹ ਮੱਕੀ ਦੇ।
ਕਿਆ ਬਾਤ ਹੈ ਜੀ, 81 ਕੁਇੰਟਲ। ਤੁਹਾਨੂੰ ਫਰਕ ਕਿਵੇਂ ਪਤਾ ਲੱਗਿਆ ਤੁਹਾਡੇ ਆਂਢ ਗੁਆਂਢ ਜਿਹੜੇ ਵਿੱਚ ਉਹਨਾਂ ਨੂੰ?
ਫਰਕ ਤਾਂ ਉਹ ਗੁਆਂਢੀ ਉਹ ਕਹਿੰਦੇ ਸਾਡੀ 35 35 ਕੁਇੰਟਲ ਨਿਕਲੀ ਹੈ ਸਾਰੀ।
ਮਤਲਬ ਉਹਨਾਂ ਦੀ 35 ਕੁਇੰਟਲ, ਤੁਹਾਡੇ 81 ਕੁਇੰਟਲ, ਮਤਲਬ ਕਿੰਨਾ ਤੁਹਾਡੇ ਹਿਸਾਬ ਨਾਲ 50% ਤੋਂ ਜ਼ਿਆਦਾ ਆਪਾਂ?
ਹੋ ਲੈ ਇਹ ਤਾਂ ਉਹ 15 15 ਤੋਂ ਉੱਤੇ ਲੰਘ ਗਿਆ। 16 18 ਕੁਇੰਟਲ ਉੱਪਰ ਵੱਧ ਗਿਆ ਕਿੱਲੇ ਮਗਰ।
ਹਾਂਜੀ ਹਾਂਜੀ। ਤੇ ਸਰਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਬਾਕੀ ਸਾਡੇ ਲੋਕਾਂ ਨੂੰ ਵੀ ਇਹ ਵਰਤਣਾ ਚਾਹੀਦਾ ਚੀਜ਼ ਨੂੰ?
ਅੱਗੇ ਜੀਰੀ 'ਚ ਵੀ ਪਾਉਣਾ। 25। ਹਾਂ, ਵਰਤਣਾ ਚਾਹੀਦਾ, ਅਸੀਂ ਵਰਤਾਂਗੇ ਹੁਣ 6 ਕਿੱਲੇ ਹੋਰ ਬੀਜਣੇ ਆ, ਉਹ 'ਚ ਪਾਵਾਂਗੇ ਅਸੀਂ।
ਚਲੋ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂ।